ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੀਜੇ ਸੂਏ ਮੱਝ ਹੈ ਜੀ। ਘਰ ਦੀ ਮੱਝ ਹੈ। ਪਹਿਲਾ ਸੂਆ ਵੀ ਮਾਲਕਾਂ ਨੇ ਘਰੇ ਚੋਇਆ, ਦੂਜਾ ਸੂਆ ਵੀ ਮਾਲਕਾਂ ਨੇ ਘਰੇ ਚੋਇਆ ਤੇ ਤੀਜਾ ਸੂਆ ਹੁਣ ਇਹਨੇ ਸੂਣਾ। ਦਿਨ ਸੂਣ ਚ ਦੋ ਰਹਿੰਦੇ ਆ ਜੀ, 2 ਦਿਨਾਂ ਤੱਕ ਦਿਨ ਪੂਰੇ ਹੈਗੇ। ਮਾਲਕਾਂ ਦੇ ਦੱਸਣ ਮੁਤਾਬਕ ਘਰੇ ਰੱਖਣ ਵਾਲੀ ਮੱਝ ਹੈ, ਸੀਲ ਮੱਝ ਹੈ। ਸਿੰਗ ਜ਼ਰੂਰ ਥੋੜ੍ਹਾ ਖੁੱਲ੍ਹਾ ਤੇ ਜਿਵੇਂ ਸਿੰਗ ਖੁੱਲ੍ਹਾ ਉਵੇਂ ਬਾਡੀ ਦੀ ਵੀ ਖੁੱਲ੍ਹੀ ਹੈ, ਵੱਡੀ ਬਾਡੀ ਵਾਲੀ ਮੱਝ ਹੈ। ਲੇਵਾ ਚੈੱਕ ਕਰ ਲਓ, ਥਣ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਹੈਗਾ। ਮਾਲਕਾਂ ਦੇ ਦੱਸਣ ਦੀ ਗੱਲ ਆ ਵੀ ਹੱਥ ਦਾ ਵੀ ਜਮ੍ਹਾਂ ਨਹੀਂ ਕਰਦੀ ਤੇ ਮਾਲਕ ਕਹਿੰਦੇ ਆ ਵੀ ਚੋਈ ਵੀ ਭਾਵੇਂ ਦੋਨੇ ਪਾਸੇ ਬਹਿ ਕੇ ਜਾਓ, ਕੋਈ ਚੱਕਰ ਹੀ ਨਹੀਂ ਗਾ ਚੋਣ ਦਾ ਵੀ। ਤੇ ਦੂਜੇ ਸੂਏ ਵੀ ਮਾਲਕਾਂ ਨੇ ਘਰੇ ਚੋਈ ਆ, ਪਹਿਲੇ ਸੂਏ ਵੀ ਘਰੇ ਚੋਈ ਆ, ਤੀਜੇ ਸੂਆ ਸੂਣਾ ਗਾ। ਤੇ ਦੂਜੇ ਸੂਏ ਮਾਲਕਾਂ ਦੇ ਦੱਸਣ ਦੀ ਗੱਲ ਹੈ ਵੀ 16 ਲੀਟਰ ਘਰੇ ਚੋਇਆ ਮੱਝ ਦਾ ਦੁੱਧ। ਦੂਜੇ ਸੂਏ 16 ਲੀਟਰ ਚੋਇਆ ਤੇ ਹੁਣ ਤੀਜਾ ਸੂਆ ਮੱਝ ਨੇ ਸੂਣਾ। ਤੇ ਜੇ ਆਪਾਂ ਗੱਲ ਕਰ ਲਈਏ ਵੀ ਇਹ ਮੱਝ ਖੜ੍ਹੀ ਕਿੱਥੇ ਹੈ, ਤਾਂ ਇਹ ਮੱਝ ਹੈ ਜੀ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ। ਜਦੋਂ ਆਪਾਂ ਭਗਤੇ ਨੂੰ ਕੋਠੇ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਨਾ ਖੱਬੇ ਹੱਥ ਬਿਰਧ ਆਸ਼ਰਮ ਆਉਂਦਾ ਬਣਿਆ ਹੋਇਆ। ਉਹ ਬਿਰਧ ਆਸ਼ਰਮ ਦੇ ਬਿਲਕੁਲ ਨਾਲ ਹੀ ਖੱਬੇ ਹੱਥ ਚੜ੍ਹਦੇ ਵਾਲੇ ਪਾਸੇ ਨਾ ਕੱਚੀ ਪਹੀ ਮੁੜਦੀ ਹੈ, ਉਹ ਬਾਈਆਂ ਦੇ ਸਿੱਧਾ ਘਰੇ ਜਾਂਦੀ ਹੈਗੀ। ਤਿੰਨ ਚਾਰ ਘਰ ਆ ਬਾਈਆਂ ਦੇ। ਤੇ ਬਾਈ ਦਾ ਨਾਂ ਆਪਾਂ ਦੱਸ ਦਈਏ, ਬਾਈ ਦਾ ਨਾਂ ਹੈਗਾ ਜੀ ਤੀਰਥ, ਮਾਲਕ ਦਾ ਨਾਂ ਤੀਰਥ ਹੈਗਾ। ਨੰਬਰ ਤੁਸੀਂ ਨੋਟ ਕਰ ਲਓ, 98764 72636, 98764 72636। ਤੇ ਜੇ ਆਪਾਂ ਮੱਝ ਦੇ ਮੁੱਲ ਦੀ ਗੱਲ ਕਰ ਲਈਏ ਤਾਂ ਮੁੱਲ ਬਾਈ ਕਹਿੰਦਾ ਵੀ ਲੱਖ ਤੋਂ ਉੱਪਰ ਹੈਗਾ। ਬਾਕੀ ਕਲੀਅਰ ਜਮਾਂ ਆਪਾਂ ਫੋਨ 'ਤੇ ਕਰ ਸਕਦੇ ਹੋ ਤੁਸੀਂ। ਤੁਹਾਨੂੰ ਮੋਟਾ ਮੋਟਾ ਹਿਸਾਬ ਦੱਸਤਾ ਵੀ ਲੱਖ ਤੋਂ ਬਾਹਰ ਦੀ ਬਣਨ ਵਾਲੀ ਮੱਝ ਹੈਗੀ। ਮੱਝ ਚੰਗੀ ਹੈ, ਖੈਰ ਮੱਝ ਵੱਡੀ ਬਣਤਰ ਦੀ ਮੱਝ ਹੈ, ਵੱਡੇ ਸਰੀਰ ਦੀ ਮੱਝ ਹੈ, ਥਣ ਲੇਵਾ ਚੰਗਾ ਹੈਗਾ, ਬਹੁਤ ਸੋਹਣੀ ਮੱਝ ਹੈ। ਕਰ ਲਿਓ ਬਾਈਆਂ ਨਾਲ ਗੱਲ, ਨੰਬਰ ਸਕਰੀਨ 'ਤੇ ਬਾਈਆਂ ਦਾ ਉੱਪਰ ਵੀ ਚੱਲ ਰਿਹਾ ਹੈਗਾ। ਸੱਜੇ ਹੱਥ ਆਪਣਾ ਲੋਗੋ ਆ ਉੱਪਰਲੇ ਪਾਸੇ ਤੇ ਖੱਬੇ ਹੱਥ ਬਾਈਆਂ ਦਾ ਨੰਬਰ ਚੱਲ ਰਿਹਾ ਤੀਰਥ ਸਿੰਘ ਦਾ। ਦੁਬਾਰਾ ਆਪਾਂ ਦੱਸ ਦਈਏ, ਦੂਜਾ ਸੂਆ ਘਰੇ ਚੋਈ ਆ, ਪਹਿਲਾ ਸੂਆ ਘਰੇ ਚੋਈ ਆ, ਤੀਜਾ ਸੂਆ ਹੁਣ ਮੱਝ ਨੇ ਸੂਣਾ ਹੈਗਾ। ਘਰ ਦੀ ਮੱਝ ਆ, ਬਾਈਆਂ ਦੇ ਘਰੇ ਰੱਖੀ ਹੋਈ ਮੱਝ ਹੈ। 2 ਦਿਨਾਂ ਤੱਕ ਦਿਨ ਪੂਰੇ ਹੋ ਜਾਣਗੇ ਮੱਝ ਦੇ। ਕਰ ਲਿਓ ਬਾਈਆਂ ਨਾਲ ਸੰਪਰਕ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।